ਆਊਗਾ, ਆਊਗਾ, ਮੇਰਾ ਪੁੱਤ ਤਾਂ ਆਊਗਾ, ਜ਼ਰੂਰ ਆਊਗਾ, ਆਊਗਾ, ਮੈਨੂੰ ਲੱਗਦਾ ਇੱਧਰੋਂ ਆਊਗਾ। ਬੇਬੇ, ਚਾਹ ਪੀ ਲੈ ਬੇਬੇ। ਹਾਏ ਹਾਏ, ਕੀ ਹੋ ਗਿਆ ਬੇਬੇ ਨੂੰ? ਹਾਏ। ਪੁੱਤ, ਅਸੀਂ ਤਾਂ ਨਾ ਸਾਰਾ ਕੁਝ ਵੇਚ ਵੱਟ ਕੇ ਤੇਰੇ ਬਾਹਰ ਜਾਣ ਤੇ ਲਾਤਾ। ਉੱਥੇ ਮਨ ਲਾ ਕੇ ਕੰਮ ਕਰੀ। ਉੱਥੇ ਜਾ ਕੇ ਪੁੱਤ ਸਾਨੂੰ ਭੁੱਲ ਨਾ ਜਾਈ, ਫੋਨ ਕਰ ਲਿਆ ਕਰੀ। ਤੇਰੇ ਜਿੱਦ ਨੇ ਹਰਾਤਾ ਸਾਨੂੰ। ਊਂ ਤਾਂ ਪੁੱਤ ਮੇਰਾ ਜਮਾਂ ਜੀ ਨਹੀਂ ਕਰਦਾ ਤੈਨੂੰ ਭੇਜਣ ਨੂੰ, ਸਾਡੇ ਕੋਲੇ ਤਾਂ ਇੱਥੋਂ ਬਿਨਾਂ ਕੀ ਰਹਿ ਜਾਊਗਾ ਹੈ? ਉੱਥੇ ਜਾ ਕੇ ਭੁੱਲ ਨਾ ਜਾਈ ਸਾਨੂੰ।
ਨਹੀਂ ਮੰਮੀ, ਰੋ ਨਾ ਤੂੰ। ਮੈਂ ਉੱਥੇ ਜਾ ਕੇ ਮਨ ਲਾ ਕੇ ਕੰਮ ਕਰੂੰਗਾ, ਨਾਲੇ ਤੁਹਾਨੂੰ ਪੈਸੇ ਭੇਜਿਆ ਕਰੂੰ। ਤੂੰ ਬੇਬੇ ਦਾ ਖਿਆਲ ਰੱਖੀ, ਛੇਤੀ ਮੁੜ ਆਊਂਗਾ ਮੈਂ।
ਕੋਈ ਨਾ ਪੁੱਤ, ਬੇਬੇ ਦਾ ਖਿਆਲ ਰੱਖੂੰਗੀ ਮੈਂ।
ਚੱਲ ਬਈ ਚੱਲੀਏ, ਕਿਤੇ ਲੇਟ ਨਾ ਹੋ ਜਾਈਏ ਫਿਰ। ਚਲੋ ਮਾਤਾ, ਕੋਈ ਗੱਲ ਨਹੀਂ, ਤੁਸੀਂ ਰੋ ਨਾ। ਆਪਦੇ ਕੰਮ ਚੱਲਿਆਗਾ ਬਾਹਰ, ਜ਼ਿੰਦਗੀ ਬਣਾਉਣ ਜਾਂਦਾ ਆਪਦੀ। ਤੁਸੀਂ ਰੋ ਨਾ, ਛੇਤੀ ਮੁੜ ਆਊਗਾ। ਵੀਡੀਓ ਕਾਲ ਤੇ ਗੱਲਾਂ ਕਰ ਲਿਆ ਕਰਿਓ ਰੋਜ਼ ਚ।
ਚੱਲ ਮੈਨੂੰ ਫਿਰ ਚੱਲਦੇ ਆਂ।
ਮੈਂ Gogi ਤੈਨੂੰ ਪਹਿਲਾਂ ਵੀ ਕਿਹਾ ਸੀਗਾ, ਮੈਂ ਤੈਨੂੰ ਹੁਣ ਵੀ ਕਹਿਨੀ ਆ, ਪੁੱਤ ਸਾਡਾ ਕੁਛ ਨਹੀਂ ਬਣਨਾ ਦੋਨਾਂ ਦਾ।
ਬੇਬੇ, ਤੂੰ ਐ ਨਾ ਕਰ, ਮੈਂ ਛੇਤੀ ਮੁੜ ਆਊਂਗਾ, ਕੰਮ ਕਰਨ ਹੀ ਜਾਨਾ ਮੈਂ ਉੱਥੇ।
ਚੰਗਾ, ਮੇਰੇ ਮਰਨ ਤੋਂ ਪਹਿਲਾਂ ਪਹਿਲਾਂ ਆ ਜੀ।
ਨਹੀਂ ਨਹੀਂ ਬੇਬੇ, ਤੂੰ ਰੋਨੀ ਕਿਉਂ ਐ? ਆ ਜਾਊਂਗਾ ਮੈਂ, ਟੈਨਸ਼ਨ ਨਾ ਲੈ। ਬੇਬੇ, ਤੂੰ ਰੋ ਨਾ, ਕੋਈ ਨਹੀਂ ਹੁੰਦਾ ਤੈਨੂੰ, ਐ ਤਾਂ ਮੈਥੋਂ ਜਾਏ ਨਹੀਂ ਜਾਣਾ।
ਚੱਲ ਬਈ, ਮੈਂ ਸਮਾਨ ਰੱਖਦਾ, ਤੂੰ ਆ ਜਾ।
ਹਾਂ ਚੰਗਾ ਬੇਬੇ, ਟੈਨਸ਼ਨ ਨਾ ਲੈ ਤੂੰ। ਜਦੋਂ ਮੈਂ ਵਿਹਲਾ ਹੋਇਆ ਕਰੂੰਗਾ, ਫੋਨ ਲਾ ਲਿਆ ਕਰੂੰਗਾ। ਚੰਗਾ ਚੰਗਾ ਮੰਮੀ।
ਜਾ ਕੇ ਵੀ ਪਹੁੰਚ ਕੇ ਫੋਨ ਕਰ।
ਹਾਂ ਹਾਂ, ਕਰ ਦੂੰਗਾ ਮੈਂ ਫੋਨ।
ਨਾਲੇ ਖਾਣ ਪੀਣ ਦਾ ਤਾਂ ਧਿਆਨ ਰੱਖਿਆ ਕਰੀ।
ਕੋਈ ਨਹੀਂ, ਕੋਈ ਨਹੀਂ ਬੇਬੇ, ਕੋਈ ਨਹੀਂ।
ਜੇ ਤੂੰ ਰੋਕ ਲੈਂਦੀ, ਰੁਕ ਜਾਂਦਾ ਪਹਿਲਾਂ ਤੂੰ। ਹੁਣ ਘਰ ਖਾਣ ਨੂੰ ਆਇਆ ਕਰੂਗਾ ਸਾਰਾ ਦਿਨ, ਕੌਣ ਹੈ ਘਰੇ?
ਬੇਬੇ, ਆਪਾਂ ਤਾਂ ਪਤਾ ਨਹੀਂ 5 ਸਾਲ ਆ, ਪਤਾ ਨਹੀਂ 10 ਸਾਲ ਆ, ਉਹਨੇ ਆਪਣੇ ਚ ਹੀ ਉਲਝਿਆ ਰਹਿਣਾ ਸੀ। ਇੱਧਰ ਤਾਂ ਦੇਖ ਨੌਕਰੀਆਂ ਨਹੀਂ ਮਿਲਦੀਆਂ, ਉਧਰੋਂ ਕੋਈ ਖਬਰ ਹੈ ਵਧੀਆ ਕੰਮ ਮਿਲ ਜੇ ਮੁੰਡੇ ਨੂੰ, ਉਹਦੀ ਸਾਰੀ ਜ਼ਿੰਦਗੀ ਪਈ ਹੈ।
ਸੱਚਾ ਪਾਤਸ਼ਾਹ, ਮੇਰੇ ਪੋਤੇ ਨੂੰ ਜਾਣ ਸਾਰ ਕੰਮ ਮਿਲ ਜੇ, ਸ਼ੁਕਰਾਨਾ ਉਹਦਾ ਹੈ। ਊਂ ਤਾਂ ਕਹਿਣ ਨੂੰ ਕੀ ਕਹਿਣਾ, ਹੌਲ ਪੈਂਦੇ ਨੇ।
ਤੇਰੇ ਹੌਸਲੇ ਨਾਲ ਤਾਂ ਬੇਬੇ ਮੈਂ ਉਹਨੂੰ ਤੋਰਿਆ ਹੈਗਾ ਵੀ ਚੱਲ ਤੂੰ ਮੇਰੇ ਕੋਲ ਹੈਗੀ ਹੈਗੀ। ਹੁਣ ਤੂੰ ਨਾ ਬਲੱਡ ਘਟਾ ਲਈ। ਚੰਗਾ, ਮੈਂ ਚਾਹ ਕਰਕੇ ਲਿਆਉਣੀ ਆ ਤੈਨੂੰ ਥੋੜੀ ਜਿਹੀ।
ਕਰ ਲੈ। ਇਹ ਸੱਚੇ ਪਾਤਸ਼ਾਹ ਤੰਦਰੁਸਤੀ।
Gogi ਦਾ ਫੋਨ ਹੈ।
ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਕਿਵੇਂ ਠੀਕ ਠਾਕ ਪਹੁੰਚ ਗਿਆ?
ਹਾਂ, ਵਧੀਆ ਪਹੁੰਚ ਗਿਆ।
ਚੱਲ ਸ਼ੁਕਰ ਹੈ ਰੱਬ ਦਾ, ਜੀ ਲਾ ਕੇ ਕੰਮ ਕਰੀ ਪੁੱਤ। ਮੇਰਾ ਤਾਂ ਹਾਂ, ਮੈਂ ਤਾਂ ਠੀਕ ਠਾਕ ਆ।
ਹਾਂ, ਤੁਸੀਂ ਠੀਕ ਹੋ? ਬੇਬੇ?
ਉਹ ਵੀ ਠੀਕ ਹੈਗੀ। ਸਾਡਾ ਤਾਂ ਪੁੱਤ ਕੱਲ ਦਾ ਕਿਤੇ ਜੀ ਨਹੀਂ ਲੱਗਦਾ ਹੈਗਾ, ਘਰ ਖਾਣ ਨੂੰ ਆਉਂਦਾ ਹੈਗਾ, ਸਾਰੀ ਰਾਤ ਨੀਂਦ ਨਹੀਂ ਆਈ।
ਮੰਮੀ, ਰੋ ਨਾ ਤੂੰ, ਮੈਂ ਠੀਕ ਆਂਗਾ। ਤੂੰ ਬੇਬੇ ਦਾ ਤੇ ਆਪਦਾ ਖਿਆਲ ਰੱਖੀ। ਚੱਲ ਠੀਕ ਹੈ ਮੰਮੀ, ਮੈਂ ਨਾ ਕੰਮ ਲੱਭਦਾਗਾ।
Hey man, what are you doing here?
ਮੇਰਾ ਦੋਸਤ ਖੜਾ ਹੈਗਾ, ਅਸੀਂ ਜਾਂਦੇ ਆਂਗੇ ਕੰਮ ਲੱਭਣ।
Let's go.
ਚੰਗਾ ਪੁੱਤ, ਜੀ ਲਾ ਕੇ ਰਹੀਂ, ਚੰਗਾ।
ਠੀਕ ਹੈ, ਠੀਕ ਹੈ ਮੰਮੀ, ਸਤਿ ਸ਼੍ਰੀ ਅਕਾਲ।
ਚੰਗਾ, ਸਤਿ ਸ੍ਰੀ ਅਕਾਲ। ਚਲ ਮੈਂ ਨਾਲ ਤਾਂ ਬੇਬੇ ਨੂੰ ਦੱਸਦੀ ਆ ਵੀ ਫੋਨ ਆ ਗਿਆ ਤੀ, ਨਾਲ ਮੈਂ ਕੋਈ ਕੰਮ ਕਰਦੀ ਆ।
ਛਿੰਦਰੇ, ਛਿੰਦਰੇ।
ਹਾਂ ਭੈਣੇ, ਨੰਗਿਆ ਆ ਜਾ।
ਹੋਰ ਭੈਣੇ, ਪੈ ਜੇ ਗਈ ਹੈ?
ਹੋਰ ਕੰਮ ਧੰਦਾ ਜਿਹਾ ਕਰਕੇ ਬਸ ਪੈ ਗਈ।
ਹੋਰ ਠੀਕ ਠਾਕ ਆ?
ਹਾਂ, ਠੀਕ ਠਾਕ, ਵਧੀਆ।
Gogi ਗਿਆ?
ਹਾਂ, ਉਹ ਕੱਲ ਵਗ ਗਿਆ ਤੀ ਭੈਣੇ।
ਅੱਛਾ, ਪਹੁੰਚ ਗਿਆ ਠੀਕ ਠਾਕ?
ਹਾਂ, ਠੀਕ ਠਾਕ ਪਹੁੰਚ ਗਿਆ, ਆ ਗਿਆ ਤੀ ਫੋਨ ਉਹਦਾ।
ਭੈਣੇ, ਮੇਰਾ ਮੁੰਡਾ ਵੀ ਕਹਿੰਦਾ ਸੀਗਾ ਵੀ ਮੈਂ ਬਾਹਰ ਜਾਣਾਗਾ, ਮੈਂ ਤਾਂ ਉਹਨੂੰ ਜਾਣ ਨਹੀਂ ਦਿੱਤਾ ਵੀ ਬਾਹਰ ਜਾ ਕੇ ਵਿਗੜ ਜੂਗਾ, ਉੱਥੇ ਨਸ਼ਾ ਪੱਤਾ ਕਰਨ ਲੱਗ ਜਾਂਦੇ ਨੇ।
ਨਾ ਭੈਣੇ, ਮੇਰਾ Gogi ਤਾਂ ਬਾਹਲਾ ਸਿਆਣਾ ਹੈਗਾ, ਉਹਨੂੰ ਪਤਾ ਵੀ ਮੇਰੀ ਮਾਂ ਨੇ ਕਿਵੇਂ ਔਖਾ ਨਾਲ ਪਾਲਿਆ।
ਭੈਣੇ, ਦੇ ਜਵਾਕ ਨੇ ਵਿਗੜਨਾ ਹੋਵੇ ਨਾ, ਉਹ ਔਖ ਸੌਖ ਨਹੀਂ ਦੇਖਦੇ, ਉਹ ਤਾਂ ਵਿਗੜੀ ਜਾਂਦੇ ਨੇ। ਕਈ ਤਾਂ ਭੈਣੇ ਜਵਾਕ ਮੁੜਦੀ ਨਹੀਂਗੇ, ਮਾਂ ਪਿਓ ਨਾ ਡਿੱਗਦੇ ਡਿੱਗਦੇ ਹੀ ਮਰ ਜਾਂਦੇ ਆ।
ਨਹੀਂ ਭੈਣੇ, ਮੇਰਾ ਪੁੱਤ ਤਾਂ ਕਹਿ ਕੇ ਹੀ ਗਿਆ ਹੈਗਾ ਵੀ ਮੈਂ ਛੇਤੀ ਆ ਜਾਊਂਗਾ ਵਾਪਸ।
ਤੈਨੂੰ ਸਾਰੀ ਉਮਰ ਲੰਘ ਗਈ, ਤੌਲਾ ਝਾਟਾ ਤੇਰੇ ਸਿਰ ਤੇ ਆਉਣ ਵਾਲਾ ਹੈ, ਤੈਨੂੰ ਅਕਲ ਹੈਗੀ ਹੈ ਹੈਂ ਬੋਲਣ ਦੀ? ਇਹਨੇ ਮਸਾਂ ਜਵਾਕ ਢਿੱਡ ਬੰਨ ਕੇ ਤੋਰਿਆਗਾ, ਤੈਨੂੰ ਹੌਸਲਾ ਤਾਂ ਕੀ ਦੇਣਾ ਤੀ, ਇਹਨੂੰ ਆ ਕੇ ਪੁੱਠੀਆਂ ਸਿੱਧੀਆਂ ਲਾਉਣ ਲੱਗ ਗਈ। ਤੂੰ ਐਂ ਕਹਿ ਵੀ ਕੋਈ ਨਹੀਂ ਭੈਣੇ, ਜਵਾਕ ਤੇਰਾ ਕਮਾਈ ਕਰਕੇ ਲਿਆਊ, ਤੁਹਾਨੂੰ ਖਾਣੋਂ ਬਾਹਰ ਕਰ ਦੂਗਾ। ਤੂੰ ਐਈਆਂ ਜਿਹੀਆਂ ਗੱਲਾਂ ਕਰਦਾ, ਤੂੰ ਇਹਦਾ ਮਨ ਤੋੜਦੀ ਐ। ਅਸੀਂ ਦੋਨੇ ਜਾਣੀਆਂ, ਸਾਡੇ 'ਚ ਹੌਸਲਾ ਦੇਣ ਵਾਲਾ ਕੌਣ ਆ, ਦੱਸਗਾ ਮੈਨੂੰ?
ਬੇਬੇ, ਤੂੰ ਤਾਂ ਮੇਰੇ ਤੇ ਊਈਂ ਭੜਕ ਗਈ, ਮੈਂ ਤਾਂ ਸੋਚਤੀ ਗੱਲਾਂ ਕਰਦੀ ਸੀ ਵੀ ਜਵਾਕ ਉੱਥੇ ਜਾ ਕੇ ਵਿਗੜ ਜਾਂਦੇ ਆ।
ਇਹ ਲੋਕਾਂ ਦੇ ਜਵਾਕ ਹੀ ਵਿਗੜਦੇ ਨੇ, ਸਾਡਾ ਮੁੰਡਾ ਨਹੀਂ ਵਿਗੜਦਾ। ਸਾਡਾ ਥੋੜਾ ਜਿਹਾ ਔਖ ਦੇਖ ਕੇ ਗਿਆਗਾ ਸਾਨੂੰ ਦੋਨਾਂ ਸੱਸ ਨੂੰਹਾਂ ਨੂੰ ਛੱਡ ਕੇ, ਹੈਂ ਇਹ ਹੋਰ ਹੀ ਨੇਗੇ। ਤੂੰ ਇਹ ਗੱਲਾਂ 'ਚ ਤਾਂ ਆਏ ਹੀ ਨਾ ਕਰ, ਐਵੇਂ ਪਕਾਈ ਹੀ ਨਾ ਕਰਿਆ ਕਰੋ। ਬੁੜੀ ਕੋਲੇ ਬੁੜੀ ਨੂੰ ਤਲਾਸਾ ਦੇਣ ਦੀ ਸਕੀਮ ਸੋਚਿਆ ਕਰੋ, ਉਹੀ ਨਾ ਪਕਾਈ ਕਰ, ਮੈਂ ਤੈਨੂੰ ਦੱਸਾਂ।
ਚੰਗਾ ਭੈਣੇ, ਮੈਂ ਤਾਂ ਜਾਂਦੀ ਆ, ਬੇਬੇ ਤਾਂ ਮੇਰੇ ਤੇ ਊਈਂ ਭੜਕ ਜਾਂਦੀ ਆ, ਮੈਨੂੰ ਤਾਂ ਦੇਖ ਕੇ ਊਈਂ ਬਲੱਡ ਵਧਾ ਲੈਂਦੀ ਆ।
ਉਹ ਤਾਂ ਉਹੀ ਮੱਚੀ ਪਈ ਐ, ਹੈਂ ਵੀ Gogi ਟੈਸਟ ਕੱਢ ਗਿਆ ਤੇ ਬਾਹਰਲਾ ਵੀ ਉਹ ਤਾਂ ਬਾਹਰ ਭੱਗ ਗਿਆ। ਇਹ ਤੈਨੂੰ ਪਤਾ ਨਹੀਂ ਰਾਜੀ ਨਹੀਂ ਹੈਗੀ, ਕਿਹੜਾ ਇਹਦਾ ਮੁੰਡਾ ਜਾਂਦਾ, ਕਿਹੜਾ ਕੁੜੀ ਜਾਂਦੀ ਹੈ ਇਹਦੀ ਬਾਹਰ। ਗੱਲ ਤਾਂ ਵਿੱਚੋਂ ਆ ਹੈਗੀ, ਇਹਦੇ ਮੁੰਡੇ ਤੋਂ ਤਾਂ ਟੈਸਟ ਪਾਸ ਨਹੀਂ ਹੋਇਆ, ਜਾਣ ਕੇ ਬਣਾ ਲਿਆ, ਮੈਂ ਤਾਂ ਤੋਰਦੀ ਨਹੀਂ, ਤੋਰਦੀ ਨਹੀਂ, ਗੱਲ ਬਣਾ ਲੈਂਦੀ ਇਹ। ਇਹਦਾ ਕੌਡੀ ਕੋਲੋਂ ਮੱਚਿਆ ਪਿਆ ਹੁਣ।
ਚੱਲ ਬੇਬੇ, ਤੂੰ ਹੀ ਨਾ ਔਖੀ ਹੋਇਆ ਕਰ ਉਹਦੇ ਤੇ, ਜੇ ਆਪਣੇ ਘਰੇ ਆ ਜਾਂਦੀ ਆ।
ਹੁਣ ਮੰਗਰ ਕਿਉਂ ਨਾ ਪਵਾਂ ਸ਼ਿੰਦਰੇ? ਸੀਸਾਂ ਤਾਂ ਕੀ ਦੇਣੀਆਂ ਤੀਆਂ, ਇਹ ਤਾਂ ਪੁੱਠੀਆਂ ਸਿੱਧੀਆਂ ਤੂੰ ਲੂਤੀਆਂ ਬੋਤੀਆਂ ਲਾਉਣ ਲੱਗ ਗਈ ਤੇਰੇ ਆ ਕੇ। ਤੈਨੂੰ ਪਤਾ ਹੈ, ਢਿੱਡ ਤਾਂ ਆਪਣਾ ਚੱਲ ਚਾਹੇ ਜਵਾਕ ਕੰਮ ਕਰ ਨਹੀਂ ਗਏ, ਢਿੱਡ ਤਾਂ ਆਪਣਾ ਔਖਾ ਹੀ ਹੈਗਾ ਵੀ ਇੱਕ ਜਵਾਕ ਤੇ ਉਹੀ ਬਾਹਰ ਤੋਰਤਾ। ਆ ਕੇ ਸੀਸਾਂ ਤਾਂ ਕੀ ਦੇਣੀਆਂ ਤੀਆਂ ਵੀ ਚੰਗਾ ਭਾਈ ਸ਼ਿੰਦਰੇ ਤੁਹਾਡਾ ਮੁੰਡਾ ਵਗ ਗਿਆ, ਸੱਚਾ ਪਾਤਸ਼ਾਹ ਉਹਨੂੰ ਤਰੱਕੀ ਬਖਸ਼ੇ। ਆ ਕੇ ਹੋਰ ਹੀ ਚੂਹੀਆਂ ਗੱਲਾਂ ਕਰਨ ਲੱਗ ਗਈ। ਲਿਆ ਪਾਣੀ ਦੀ ਘੁੱਟ ਲਿਆ, ਮੂੰਹ ਸੁੱਕ ਗਿਆ ਮੇਰਾ ਤਾਂ, ਉਹਦੇ ਨਾਲ ਪਕਾਈ ਕਰਦੀ ਦਾ।
ਲੈ ਵੇ ਪਾਣੀ।
ਉਹ ਬਾੜ ਆਇਆ, ਇੱਥੇ ਕੋਈ ਹੋਰ ਆ ਕੇ ਭੌਂਕੂ।
ਹਾਂ ਪੁੱਤ Gogi.
ਹੈਂ ਮੰਮੀ, ਤੈਨੂੰ ਕਿਵੇਂ ਪਤਾ ਲੱਗਿਆ ਵੀ ਮੇਰਾ ਨੰਬਰ ਇਹ?
ਆ ਵੱਡਾ ਸਾਰਾ ਨੰਬਰ ਪੁੱਤ ਤੇਰਾ ਹੀ ਹੈ, ਹੋਰ ਸਾਨੂੰ ਕਿਹਨੇ ਫੋਨ ਲਾਉਣਾ ਹੈ? ਤੈਂ ਲਾਉਣਾ ਹੈਗਾ।
ਅੱਛਾ, ਤੇ ਠੀਕ ਹੋ ਤੁਸੀਂ? ਬੇਬੇ ਕਿਵੇਂ ਐ?
ਸਾਰੇ ਠੀਕ ਨੇ ਪੁੱਤ, ਤੂੰ ਦੱਸ ਵੀ ਤੂੰ ਠੀਕ ਹੈਗਾ?
ਹਾਂ, ਮੈਂ ਤਾਂ ਠੀਕ ਹਾਂ।
ਕੁੜੇ Gogi ਦਾ ਫੋਨ ਆ ਗਿਆ।
ਹਾਂ ਬੇਬੇ, Gogi ਦਾ ਹੀ ਹੈ ਫੋਨ।
ਲਿਆ ਗੱਲ ਕਰਾਂਗਾ ਮੇਰੇ ਨਾਲ।
ਲੈ ਕਰ ਲੈ ਗੱਲ।
ਲਿਆ ਫੜਾ ਮੈਨੂੰ, ਮੈਂ ਗੱਲ ਕਰਾਂ। ਹੈਲੋ।
ਮੱਥਾ ਟੇਕਦਾ ਬੇਬੇ।
ਜਿਉਂਦਾ ਰਹਿ ਪੁੱਤ, ਮਹਾਰਾਜ ਵਾਲਾ ਦੇਵੇ ਤੈਨੂੰ, ਤਰੱਕੀ ਦੇਵੇ ਸੱਚਾ ਪਾਤਸ਼ਾਹ। ਕਿਵੇਂ ਐ?
ਠੀਕ ਆ ਬੇਬੇ, ਤੁਸੀਂ ਠੀਕ ਹੋ?
ਹਾਂ ਠੀਕ ਆਂਗੇ ਅਸੀਂ ਤਾਂ, ਤੂੰ ਦੱਸ ਮੈਨੂੰ ਕਿਵੇਂ ਐ?
ਮੈਂ ਤਾਂ ਠੀਕ ਆ ਬੇਬੇ, ਫਿਕਰ ਨਾ ਕਰਿਓ ਮੇਰਾ।
ਹੋਰ ਰੋਟੀ ਪਾਣੀ ਕਿਹੋ ਜਿਹਾ ਮਿਲਦਾ ਹੈ?
ਵਧੀਆ ਵਧੀਆ।
ਅੱਛਾ, ਹੋਰ ਕੰਮ ਤੇ ਕਦੋਂ ਕੁ ਜਾਣਾ ਕਿ ਕਦੋਂ ਆਉਣਾ ਹੈ?
ਹਾਂ, ਕੰਮ ਤੇ ਬਾਈ ਜਾਣਾ, ਤੜਕੇ ਹੱਥ ਨੇ ਆਉਣੇ ਆ। ਤੂੰ ਆਪਦਾ ਖਿਆਲ ਰੱਖਦੀ ਐ?
ਮੈਂ ਤਾਂ ਆਪਦਾ ਖਿਆਲ ਰੱਖਦਾ ਤਾਂ ਰੱਖਦਾ ਪੁੱਤ, ਸਾਜ ਤਾਂ ਤੇਰੇ ਕਨੀ ਦੇਖ ਦੇਖ ਜਿਉਂਦੇ ਆਂਗੇ। ਤੇ ਐਂ ਦੱਸ ਵੀ ਰੋਟੀ ਤੜਕੇ ਲੈ ਕੇ ਜਾਣਾ ਕਿ ਨਾਲ?
ਅੱਛਾ, ਖਾ ਕੇ ਵਗ ਜਾਣੇ ਬੇਬੇ ਉੱਥੇ, ਫਿਰ ਉੱਥੇ ਖਾ ਲੈਣੇ ਆਗੇ ਉੱਥੇ ਛੇਤੀ ਹੈ।
ਅੱਛਾ ਅੱਛਾ ਅੱਛਾ, ਹੋਰ ਵਧੀਆ ਵਧੀਆ ਕੰਮ ਮਿਲ ਗਿਆ ਹੈ?
ਹਾਂ ਹਾਂ, ਵਧੀਆ ਜਮਾ।
ਕੋਈ ਖਿਆਈ ਵਾਲਾ ਤਾਂ ਨਹੀਂ?
ਨਾ, ਇਹ ਮਾੜਾ ਮੋਟਾ ਤਾਂ ਔਖਾ ਹੋਣਾ ਹੀ ਪੈਂਦਾ ਫਿਰ ਬੇਬੇ।
ਐਂ ਤਾਂ ਫਿਰ ਹੁਣ ਆਪਣੀ ਖੇਤੀ ਤੇ ਕੰਮ ਕਿਹੜਾ ਔਖੇ ਨਹੀਂ ਹੁੰਦੇ। ਤੇ ਐਂ ਆ ਵੈਸੇ ਸਿਹਤ ਦਾ ਖਿਆਲ ਰੱਖੀ।
ਹਾਂ ਹਾਂ, ਠੀਕ ਆ ਬੇਬੇ, ਇਹ ਤਾਂ ਪਤਾ
ਆ ਚੰਗਾ ਜੂਸ ਜਾਸ ਪੀ ਲਿਆ ਕਰ ਠੰਡਾ ਠੁੰਡਾ।
ਪੀਣਾ ਹੁੰਦਾ।
ਸਾਡਾ ਫਿਕਰ ਨਾ ਕਰ Gogi.
ਹਾਂ ਬੇਬੇ।
ਹੈਂ, ਮੈਂ ਤੈਨੂੰ ਦੱਸਾਂ, ਅੱਜ ਤਾਂ ਤੰਦਰੁਸਤ ਆਂ, ਮੌਜ ਨਾਲ ਖਾ ਲੈਂਦੇ ਹਾਂ, ਪੀ ਲੈਂਦੇ ਹਾਂ, ਅੰਦਰ ਵੜ ਕੇ ਪੈ ਜਾਂਦੇ ਹਾਂ, ਬਾਹਰ ਲੈਂਦੇ ਹਾਂ ਡਾਹ। ਸਾਡਾ ਫਿਕਰ ਨਾ ਕਰ, ਮੈਂ ਅਜੇ ਨਹੀਂ ਮਰਦੀ ਹੈਗੀ, ਮੈਂ ਤੇਰਾ ਵਿਆਹ ਦੇਖ ਕੇ ਮਰੂੰਗੀ।
ਅੱਛਾ।
ਆਹੋ, ਪੜੋਤੇ ਖੜਿਆ ਕੇ ਸਮਾਰ ਕੇ। ਲੈ ਕੁੜੇ ਕਰ ਵੀਰ ਗੱਲ ਹੁਣ, ਕਹਾ ਉਹਨੇ ਵੀ ਕੰਮ ਤੇ ਜਾਣਾ ਜਵਾਕ ਨੇ।
ਮੰਮੀ, ਨਾਲੇ ਤਾਂ ਕੰਮ ਸੌਖਾ ਹੈਗਾ, ਨਾਲੇ ਪੈਸੇ ਵਧੀਆ ਦਿੰਦੇ ਨੇ।
ਅੱਛਾ।
ਅੱਛਾ, ਚੱਲ ਸ਼ੁਕਰ ਹੈ ਪੁੱਤ, ਕੰਮ ਧੰਦਾ ਵਧੀਆ ਕਰੀ ਤੇ ਨਸ਼ੇ ਪੱਤੇ ਤੋਂ ਦੂਰ ਰਹੀਂ ਪੁੱਤ, ਆਪਦਾ ਧਿਆਨ ਰੱਖੀ, ਰੋਟੀ ਰੂਟੀ ਖਾ ਲਿਆ ਕਰ ਟਾਈਮ ਤੇ, ਚੰਗਾ?
ਨਾ ਨਾ, ਕੋਈ ਨਹੀਂ। ਚੱਲ ਮੈਂ ਫਿਰ ਹੁਣ ਸੌਣਾ ਗਾ ਹੱਥ ਕੰਮ।
ਹਾਂ, ਤੂੰ ਹੁਣ ਰੈਸਟ ਕਰ ਲੈ, ਸੌਂ ਜਾ।
ਆਂਟੀ, ਆਂਟੀ, ਕਰੀਓ ਆਂਟੀ।
ਕੌਣ ਹੈ ਪੁੱਤ?
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ ਪੁੱਤ, ਤੂੰ ਆ ਗਿਆ ਹੈ, Gogi ਨਹੀਂ ਆਇਆ?
ਨਾ ਆਂਟੀ, Gogi ਨਹੀਂ ਆਇਆ।
ਫਿਰ ਪੁੱਤ ਤੂੰ ਕਿਵੇਂ ਆ ਗਿਆ, ਉਹ ਕਿਉਂ ਨਹੀਂ ਆਇਆ?
ਆਂਟੀ, ਮੇਰੀ ਤਾਂ ਮੰਮੀ ਬਾਹਲੀ ਬਿਮਾਰ ਹੋ ਗਈ ਸੀ, ਮੈਨੂੰ ਤਾਂ ਤਾਂ ਘਰੇ ਆਉਣਾ ਪੈ ਗਿਆ, ਘਰੇ ਕੋਈ ਸਾਂਭਣ ਵਾਲਾ ਹੈ ਨਹੀਂ ਸੀਗਾ ਫਿਰ।
ਅੱਛਾ।
ਆ Gogi ਨੇ ਪੈਸੇ ਭੇਜੇ ਸੀ ਜੀ।
ਅੱਛਾ, ਲੈ ਪੁੱਤ ਬਹਿ ਜਾ, ਮੈਂ ਥੋੜੀ ਚਾਹ ਬਣਾ ਕੇ ਲਿਆਉਣੀ ਹੈਗੀ।
ਨਾ ਨਾ ਆਂਟੀ, ਮੈਂ ਚੱਲਦਾ, ਮੈਨੂੰ ਕੰਮ ਆ ਗਿਆ, ਮੈਨੂੰ ਕਾਹਲੀ ਹੈ ਥੋੜੀ ਜਿਹੀ।
ਪੀ ਲੈਂਦਾ ਪੁੱਤ ਥੋੜੀ ਜਿਹੀ।
ਨਾ ਨਾ, ਬਸ ਆਂਟੀ, ਧੰਨਵਾਦ।
ਵੇ ਮੁੰਡੇ ਖੜੀ, ਤੂੰ ਉਹੀ ਨਹੀਂ ਕਿਹੜਾ Gogi ਨਾਲ ਗਿਆ ਸੀ ਬਾਹਰ?
ਹਾਂਜੀ ਆਂਟੀ, ਉਹੀ ਆ ਮੈਂ।
ਤੂੰ ਆ ਗਿਆ, ਫਿਰ Gogi ਵੀ ਆ ਗਿਆ?
ਨਾ ਨਾ ਆਂਟੀ, Gogi ਨਹੀਂ ਆਇਆ, ਮੈਂ ਹੀ ਆਇਆ ਗਾ। ਉਹ ਤਾਂ ਉਹਨੇ ਪੈਸੇ ਫੜਾਏ ਸੀ Gogi ਨੇ, ਉਹ ਫੜਾਉਣ ਆਇਆ ਸੀ ਮੈਂ ਘਰੇ ਇਹਨਾਂ ਦੇ।
ਅੱਛਾ, Gogi ਪੈਸੇ ਵੀ ਭੇਜਣ ਲੱਗ ਗਿਆ?
ਹਾਂਜੀ, 3 ਲੱਖ ਰੁਪਇਆ ਭੇਜਿਆ ਸੀ।
3 ਲੱਖ?
ਚਲੋ ਠੀਕ ਆ ਆਂਟੀ, ਫਿਰ ਮੈਂ ਜਾਂਦਾ।
ਚੰਗਾ ਪੁੱਤ। ਇਹੋ ਜਿਹਾ ਕੀ ਕੰਮ ਹੈਗਾ ਕਿਹੜਾ ਪੈਸੇ ਵੀ ਭੇਜਣ ਲੱਗ ਗਿਆ? ਆ ਇੱਕ ਮੇਰਾ ਪੁੱਤ ਹੈਗਾ ਨਿਕੰਮਾ, ਕੋਈ ਨਹੀਂ ਕੰਮ ਕਰਦਾ।
ਕੁੜੇ ਸ਼ਿੰਦਰੇ।
ਹਾਂ ਬੇਬੇ।
ਕੁੜੇ ਆਇਆ ਨਹੀਂ Gogi ਦਾ ਫੋਨ?
ਨਾ ਬੇਬੇ, ਆਇਆ ਨਹੀਂ ਹੈਗਾ, 4 ਮਹੀਨੇ ਹੋ ਗਏ। ਮੈਨੂੰ ਤਾਂ ਡਰ ਜਿਹਾ ਲੱਗੀ ਜਾਂਦਾ ਹੈ, ਪਤਾ ਨਹੀਂ ਕਿੱਥੇ ਹੋਊਗਾ ਮੇਰਾ ਪੁੱਤ।
ਕੁੜੇ ਸ਼ਿੰਦਰੇ, ਮੇਰਾ ਸਰੀਰ ਜਿਹਾ ਘਟਦਾ ਜਾਂਦਾ ਹੈਗਾ, ਜੇ ਕੁਛ ਹੋ ਗਿਆ ਮੈਨੂੰ, ਤੂੰ ਆਪਦੇ ਭਾਈ ਕੋਲੇ ਵਗ ਜੀ।
ਬੇਬੇ, ਤੂੰ ਇੰਨੀਆਂ ਜਿਹੀਆਂ ਗੱਲਾਂ ਨਾ ਕਰ, ਮੈਂ ਤਾਂ ਤੇਰੇ ਸਹਾਰੇ ਦਿਨ ਕੱਟਦੀ ਹੈਗੀ।
ਕੁੜੇ ਨਹੀਂ ਵੀਰ, ਮੈਨੂੰ ਆਪ ਨੂੰ ਪਤਾ ਲੱਗੀ ਨਾ ਮੇਰਾ ਸਰੀਰ ਘਟੀ ਜਾਂਦਾ ਹੈ।
ਮੈਂ ਤੈਨੂੰ ਐਂ ਕਹਿੰਦੀ ਆ ਵੀ ਜੇ ਤਾਂ ਤੇਰੀਆਂ ਲੱਤਾਂ ਬਾਹਾਂ ਦੁਖਦੀਆਂ ਨੇ, ਉਹ ਮੈਂ ਘੁੱਟਦਾ ਨਹੀਂ ਆ। ਨਹੀਂ ਆਪਾਂ ਐਂ ਕਰਦੇ ਆ, ਕਿਸੇ ਚੰਗੇ ਡਾਕਟਰ ਕੋਲੇ ਮਾਨਸਾ ਵਗ ਚੱਲਦੇ ਆ।
ਦੇਖਦੀ ਹਾਂ, ਜੇ ਮੇਰਾ ਸਰੀਰ ਲੋਟ ਹੋ ਗਿਆ ਹੋ ਗਿਆ, ਨਹੀਂ ਦੇਖਦੀ ਹਾਂ ਸਰੀਰ ਨਾਲ ਕੀ ਬਣਦਾ ਹੈਗਾ, ਮੈਂ ਪੈ ਜਾ। ਜੇ ਤਾਂ ਪੈ ਕੇ ਲੋਟ ਹੋ ਗਿਆ ਤਾਂ ਠੀਕ ਹੈ, ਨਹੀਂ ਫਿਰ ਵਗ ਚੱਲਾਂਗੇ।
ਫਿਰ ਐਂ ਕਰ ਬੇਬੇ, ਮੈਂ ਰੋਟੀ ਬਣਾ ਲੈਣੀ ਆ, ਹੈ ਇੰਨੇ ਕੰਮ ਕਰ ਲੈਣੀ ਆ ਰਸੋਈ ਦਾ।
ਹਾਂ।
ਤੂੰ ਨਾ ਜੇ ਕੋਈ ਤਕਲੀਫ ਜ਼ਿਆਦੇ ਹੋਈ, ਮੈਨੂੰ ਬਾਜ ਮਾਰਦੀ ਮਾੜੀ ਜੀ, ਚੰਗਾ?
ਚੰਗਾ ਚੰਗਾ।
ਬੇਬੇ ਤਾਂ ਕਹੀ ਜਾਂਦੀ ਐ ਵੀ ਆਪਦੇ ਭਰਾ ਕੋਲੇ ਵਗ ਜਾ, ਮਾਂ ਪਿਓ ਤੋਂ ਬਿਨਾਂ ਕੌਣ ਸਿਆਣਦਾ? ਭਾਈ ਭਰਜਾਈ ਵੀ ਨੱਕ ਬੁੱਲ ਕੱਢਣ ਲੱਗ ਜਾਂਦੇ ਨੇ, ਆਪਦਾ ਘਰ ਹੀ ਠੀਕ ਹੁੰਦਾ ਹੈ।
ਬੇਬੇ, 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 ਚਾਹ ਪੀ ਲੈ ਬੇਬੇ। ਹਾਏ ਹਾਏ, ਕੀ ਹੋ ਗਿਆ ਬੇਬੇ ਨੂੰ? ਹਾਏ ਹਾਏ, ਨੀ ਬੇਬੇ, ਮੈਨੂੰ ਕੱਲੀ ਨੂੰ ਛੱਡ ਗਈ, ਨੀ ਤੂੰ ਕਿਹਦੇ ਸਹਾਰੇ ਛੱਡ ਗਈ ਬੇਬੇ?
ਕੀ ਹੋ ਗਿਆ ਭੈਣੇ? ਕੀ ਹੋ ਗਿਆ ਬੇਬੇ ਨੂੰ?
ਹਾਏ ਹਾਏ, ਬੋਲਦੀ ਨਹੀਂ, ਪਤਾ ਨਹੀਂ ਕੀ ਹੋ ਗਿਆ।
ਬੇਬੇ, ਬੇਬੇ ਤਾਂ ਪਤਾ ਨਹੀਂ ਕੀ ਹੋ ਗਿਆ।
ਹਾਏ। ਰਾਤ ਭੈਣੇ ਚੰਗੀ ਭਲੀ ਰੋਟੀ ਰੂਟੀ ਖਾ ਕੇ ਪਈ ਸੀ, Gogi ਨੂੰ ਯਾਦ ਕਰੀ ਜਾਂਦੀ ਸੀ। ਤੜਕੇ ਜਦੋਂ ਮੈਂ ਚਾਹ ਲੈ ਕੇ ਆਈ ਤਾਂ ਉੱਠੀ ਨਹੀਂ ਆਈ। ਮੈਨੂੰ ਕੱਲੀ ਨੂੰ ਛੱਡ ਗਈ, ਮੈਂ ਕਿੱਥੇ ਜਾਵਾਂਗੀ? ਹਾਏ ਰੱਬਾ, ਮੈਂ ਕੱਲੀ ਰਹਿ ਗਈ।
ਬਸ ਭੈਣੇ, ਬਸ ਬਸ। ਗੁਰੀਪਤ, ਐਂ ਕਰ, ਰਿਸ਼ਤੇਦਾਰਾਂ ਨੂੰ ਫੋਨ ਕਰ, ਤੇਰੀ ਭੂਆ ਵਰਗੀਆਂ ਨੂੰ, ਆ ਜਾਣਗੇ।
ਕਰ ਦੋ।
ਚੁੱਪ ਕਰ ਭੈਣੇ, ਚੁੱਪ ਕਰ। ਹੋਰ shinder ਭੈਣੇ, ਠੀਕ ਆ ਹੁਣ?
ਠੀਕ ਹੈ ਭੈਣੇ।
ਹੋਰ Gogi ਦਾ ਫੋਨ ਫਾਨ ਆ ਗਿਆ?
ਆਇਆ ਨਹੀਂ ਹੈਗਾ ਭੈਣੇ ਫੋਨ ਤਾਂ, ਸਾਲ ਹੋ ਗਿਆ ਭੈਣੇ, ਫੋਨ ਹੀ ਨਹੀਂ ਆਇਆ ਹੈਗਾ। ਪਤਾ ਨਹੀਂ ਕਿਹੜੇ ਹਾਲ 'ਚ ਹੋਊ ਮੇਰਾ ਪੁੱਤ।
ਚੁੱਪ ਕਰ ਭੈਣੇ, ਚੁੱਪ। ਮੈਂ ਤਾਂ ਤੈਨੂੰ ਪਹਿਲੀ ਕਿਹਾ ਸੀਗਾ ਵੀ ਬਾਹਰ ਜਾ ਕੇ ਨਸ਼ਾ ਪੱਤਾ ਕਰਨ ਲੱਗ ਜਾਂਦੇ ਆ, ਕੀ ਪਤਾਗਾ ਉੱਥੇ ਕਿਤੇ ਫਸ ਫੁਸ ਗਿਆ। ਭੈਣੇ, ਮੈਂ ਤਾਂ ਐਂ ਸੁਣਿਆਗਾ ਵੀ ਉੱਥੇ ਤਾਂ ਜੇਲ੍ਹ ਵੀ ਉਹਦੀ ਕਰ ਦਿੰਦੇ ਆ, ਨਾਲੇ ਕਿਹੜਾ ਹੁੰਦਾ ਕਾਗਜ਼ ਪੱਤਰ ਸਾਰਾ ਉਹ ਖੋਹ ਲੈਂਦੇ ਆ।
ਨਾ ਭੈਣੇ, ਇਹੋ ਜਿਹੇ ਬੋਲ ਨਾ ਕਰ। ਆਊਗਾ ਮੇਰਾ ਪੁੱਤ, ਆਊਗਾ, ਜ਼ਰੂਰ ਆਊਗਾ। ਉਹਨੂੰ ਪਤਾ ਹੈਗਾ ਭੈਣੇ ਵੀ ਉਹਦੀ ਮਾਂ ਕੱਲੀ ਹੈ। ਆਊਗਾ ਮੇਰਾ ਪੁੱਤ, ਜ਼ਰੂਰ ਆਊ।
ਨਹੀਂ, ਡਿੱਕੀ ਚੱਲ ਭੈਣੇ। ਪਹਿਲਾਂ ਤਾਂ ਡਿੱਗਦੀ ਡਿੱਗਦੀ ਬੇਬੇ ਮਰ ਗਈ, ਹੁਣ ਡਿੱਗਦੀ ਡਿੱਗਦੀ ਤੂੰ ਮਰ ਜਾਏਂਗੀ। ਘਰੋਂ ਗਏ ਕਿਤੇ ਪੁੱਤ ਵਾਪਸ ਆਏ ਨਹੀਂ।
ਆਊਗਾ। Gogi, Gogi, ਆ ਜਾ ਪੁੱਤ, ਆ ਜਾ, ਤੇਰੀ ਮਾਂ ਕੱਲੀ ਐ, ਮੇਰਾ ਨੀ ਤੇਰੇ ਬਿਨਾਂ ਜੀ ਲੱਗਦਾ, ਆ ਜਾ। ਆਊਗਾ, ਆਊਗਾ ਮੇਰਾ ਪੁੱਤ ਤਾਂ ਆਊਗਾ, ਜ਼ਰੂਰ ਆਊਗਾ, ਆਊਗਾ। ਮੈਨੂੰ ਲੱਗਦਾ ਇੱਧਰੋਂ ਆਊਗਾ, ਆਊਗਾ ਮੇਰਾ ਪੁੱਤ ਆਊਗਾ। ਮੈਂ ਨਾ ਅੱਡੇ ਤੇ ਦੇਖ ਕੇ ਆਉਂਦੀ ਹਾਂ, ਮੈਨੂੰ ਲੱਗਦਾ ਅੱਡੇ ਤੇ ਆ ਗਿਆ ਹੋਊਗਾ, ਉੱਥੇ ਆ ਗਿਆ, ਮੈਂ ਉੱਥੇ ਦੇਖ ਕੇ ਆਉਂਦੀ ਹਾਂ। ਜ਼ਰੂਰ ਆ ਗਿਆ ਮੇਰਾ ਪੁੱਤ, ਉੱਥੇ ਆ ਗਿਆ ਜ਼ਰੂਰ। ਜਾ, ਮੈਂ ਉੱਥੇ ਜਾਂਦੀ ਹਾਂ, ਉੱਥੇ ਜਾਂਦੀ ਹਾਂ ਮੈਂ। ਆਊਗਾ, ਆਊਗਾ ਮੇਰਾ ਪੁੱਤ, ਐ ਕਿਵੇਂ ਨਹੀਂ ਆਊਗਾ ਮੇਰਾ ਪੁੱਤ?
ਇਹ ਤਾਈ ਕਿੱਧਰ ਜਾਂਦੀ ਹੈ?
ਆਊਗਾ। ਮੈਂ ਅੱਡੇ ਤੇ ਦੇਖ ਕੇ ਆਉਂਦੀ ਹਾਂ ਭਲਾ।
ਕਿੱਧਰੇ ਨੇ ਤਾਈ?
ਅੱਡੇ ਤੇ ਆ ਗਿਆ ਮੇਰਾ ਪੁੱਤ, ਉਹਨੂੰ ਦੇਖਣ ਜਾਂਦੀ ਹਾਂ ਮੈਂ, ਉੱਥੇ ਜਾਂਦੀ ਹਾਂ।
ਖੜ ਜਾ, ਖੜ ਜਾ ਤਾਈ।
ਨਹੀਂ, ਮੇਰਾ ਪੁੱਤ ਆ ਗਿਆ ਉੱਥੇ, ਮੇਰਾ ਪੁੱਤ ਆਊਗਾ, ਜ਼ਰੂਰ ਆਊਗਾ ਮੇਰਾ ਪੁੱਤ ਮੈਨੂੰ ਆਊਗਾ।
ਮੈਨੂੰ ਤਾਂ ਲੱਗਦਾ ਤਾਈ ਪਾਗਲ ਹੋ ਗਈ ਯਾਰ। ਹਾਂ, ਕੋਈ ਨਹੀਂ ਤਾਈ, ਜਦੋਂ ਆ ਗਿਆ Gogi ਉਹ ਘਰੀ ਆਊਗਾ। ਆ ਆਪਾਂ ਘਰੇ ਚੱਲਦੇ ਆਂ।
ਨਹੀਂ, ਮੈਂ ਅੱਡੇ ਤੇ ਦੇਖ ਕੇ ਆਉਂਦੀ ਸੀ।
ਨਹੀਂ ਨਹੀਂ, ਘਰੀ ਆਊਗਾ ਉਹ।
ਹੈਂ।
ਆਊਗਾ।
ਹਾਂ ਹਾਂ, ਕੋਈ ਨਹੀਂ ਤਾਈ, ਘਰੇ ਆਊਗਾ ਬਾਈ, ਘਰੇ ਆਊਗਾ।
ਆਊਗਾ। ਨਹੀਂ, ਮੈਂ ਦੇਖ ਆਉਂਦੀ।
ਨਾ, ਮੈਂ ਫੋਨ ਕਰਕੇ ਪੁੱਛ ਲੂ ਉਹਨੂੰ, ਜੇ ਮੈਂ ਚੜਾ ਲਿਆਉਂ, ਕੋਈ ਨਹੀਂ ਮੋਟਰਸਾਈਕਲ ਤੇ।
ਆਊਗਾ ਉਹ।
ਆਪਾਂ ਘਰੇ ਚੱਲਦੇ ਹਾਂ ਇੱਕ ਵਾਰੀ।
ਆ ਗਿਆ ਮੈਨੂੰ ਲੱਗਦਾ ਉੱਥੇ ਉਹ।
ਨਾ, ਮੈਂ ਦੇਖ ਆਉਣਾ, ਕੋਈ ਨਹੀਂ, ਘਰੇ ਤਾਂ ਚੱਲੀਏ ਆਪਾਂ।
ਹਾਂ, ਆਊਗਾ ਜੋ ਆਊਗਾ, ਮੈਨੂੰ ਲੱਗਦਾ ਆਊਗਾ।
ਹਾਂ ਹਾਂ ਹਾਂ, ਆਊਗਾ ਬਾਈ, ਕੋਈ ਨੀ।
ਆਊਗਾ, ਆਊਗਾ,
ਸੱਚੀ ਪੁੱਤ, ਤੇਰੀ ਤਾਈ ਸੱਚੀ ਪਾਗਲ ਹੋ ਗਈ?
ਹੋਰ ਅੰਮੀ, ਮੈਂ ਜਦੋਂ ਉੱਥੋਂ ਦੁਕਾਨ ਤੋਂ ਆਉਂਦਾ ਸੀ ਨਾ ਕੱਲ, ਇਹ ਤਾਂ ਇੱਕ ਹੀ ਰੱਟ ਲਾਈ ਰੱਖੀ ਵੀ Gogi ਆਊ, Gogi ਆਊ।
ਹਾਂ,
ਇਹ ਤਾਂ ਅੱਡੇ ਤੇ ਜਾਂਦੀ ਸੀ ਉਹਨੂੰ ਲੈਣ, ਮੈਂ ਮੋੜ ਕੇ ਲਿਆਂਦੀ ਐ ਇੱਥੋਂ ਰਾਹ ਚੋਂ।
ਅੱਛਾ, ਚੱਲ ਆ ਜਾ, ਆਪਾਂ ਅੰਦਰ ਜਾ ਕੇ ਦੇਖੀਏ।
ਆਹੋ।
ਆਊਗਾ, ਆਊਗਾ ਮੇਰਾ ਪੁੱਤ ਆਊਗਾ, ਮੈਨੂੰ ਲੱਗਦਾ ਆਊਗਾ, ਆਊਗਾ। ਹੁਣ ਤਾਂ ਆਊਗਾ, ਉਹ ਆਊਗਾ, ਮੈਨੂੰ ਲੱਗਦਾ ਆਊਗਾ ਉਹ ਤਾਂ।
ਇਹ ਤਾਂ ਸੱਚੀ ਪਾਗਲ ਹੋ ਗਈ। ਤੂੰ ਐਂ ਕਰ ਪੁੱਤ, ਕਾਗਜ਼ ਪੱਤਰ ਤਿਆਰ ਕਰ, ਐਡਾ ਘਰ ਬਾਗ ਦਾ, ਇੱਕ ਕਿੱਲਾ ਵਾਹਣ ਦਾ, ਆਪਾਂ ਇਹਦਾ ਗੁੱਠਾ ਲਵਾ ਲਾਂਗੇ, ਕਹਿ ਦਾਂਗੇ ਤੈਨੂੰ ਬਾਹਰ Gogi ਕੋਲੇ ਭੇਜਾਂਗੇ।
ਠੀਕ ਆ ਅੰਮੀ, ਫਿਰ ਮੈਂ ਹੁਣੀ ਸਾਰਾ ਕੁਝ ਕਰਵਾਉਣਾ।
ਹਾਂ, ਤੂੰ ਜਾ।
ਨਾਲੇ ਇਹਨੇ ਤਾਂ ਮਰ ਤਾਂ ਜਾਣਾ, ਇਹਨੇ ਪਾਗਲ ਤਾਂ ਹੋ ਰਹੀ ਆ।
ਉਹੀ ਤਾਂ ਹੈ, ਪਾਗਲ ਤਾਂ ਹੋ ਰਹੀ ਹੈ, ਤੇ ਮਰ ਗਈ ਫੇਰ ਵੀ ਤੂੰ ਜਾਊਗਾ ਕਿਸ ਪਾਸੇ? ਚੱਲ ਆਪਾਂ ਆਪ ਲਵਾ।
ਹਾਂ ਚੱਲ, ਮੈਂ ਕਰਦਾ ਗੱਲ।
ਠੀਕ ਆ, ਮੈਂ ਦੇਖਦੀ ਹਾਂ। ਠੀਕ ਆ ਭੈਣੇ ਸ਼ਿੰਦਰੇ, ਠੀਕ ਆ?
Gogi ਆਊਗਾ ਹਨਾ? Gogi ਆਊਗਾ ਹਨਾ?
ਹਾਂ, Gogi ਆਊਗਾ। ਹਾਂ
Gogi ਬੱਸ ਤੇ ਆਊਗਾ ਹਨਾ?
ਹਾਂ, ਪਾਣੀ ਲਿਆ ਕੇ ਦੇਵਾਂ ਤੈਨੂੰ?
ਹਾਂ, ਉੱਥੇ ਆਊ ਅੱਡੇ ਤੇ ਹਨਾ? ਆਊਗਾ Gogi, ਆਊ, ਆਊਗਾ Gogi.
ਮੈਂ ਪਾਣੀ ਲਿਆ ਕੇ ਦਿੰਦੀ ਆ।
ਹਾਂ, ਆਊ ਮੇਰਾ ਪੁੱਤ ਆਊ, ਆਊਗਾ, ਆਊਗਾ।
ਇਹ ਤਾਂ ਸੱਚੀ ਪਾਗਲ ਹੋ ਰਹੀ ਹੈ।
ਗੱਲ ਸੁਣ ਲੈ ਮੇਰੀ ਅੰਮੀ, ਜਿਵੇਂ ਤੈਨੂੰ ਘਰੇ ਸਮਝਾ ਕੇ ਲਿਆਇਆ, ਸਾਰਾ ਕੁਝ ਉਵੇਂ ਹੀ ਕਹੀਂ, ਠੀਕ ਹੈ?
ਹਾਂ, ਠੀਕ ਹੈ,
ਮੇਰੀ ਹਾਂ ਚ ਹਿਲਾਮ ਲਿਆਉਣੀ ਆ ਬਸ ਤੂੰ ਉੱਥੇ।
ਠੀਕ ਹੈ ਪੁੱਤ।
ਸਾਈਨ ਸੂਨ ਤਾਂ ਮੈਂ ਆਪੇ ਕਰਾ ਲੂੰਗਾ, ਮੂੰਹ ਤੇ ਮੂਹਰੇ ਹੱਥ ਰੱਖ ਲੂੰਗਾ, ਬਸ ਉਹਨੂੰ ਕਹਿ ਇੱਥੇ ਸਾਈਨ ਕਰ ਦੇ।
ਹਾਂ,
ਪਾਗਲ ਤਾਂ ਹੋ ਰਹੀ ਆ, ਉਹਨੂੰ ਕਿਹੜਾ ਪਤਾ ਲੱਗੂ ਵੀ ਕੀ ਲਿਖਿਆ।
ਇਹ ਤਾਂ ਹੈ, ਠੀਕ ਹੈ ਪੁੱਤ।
Gogi ਆਇਆ ਕਰੇ ਪੁੱਤ, ਆਇਆ ਕਰੇ ਤੂੰ ਆਇਆ।
shinder ਭੈਣੇ, ਸਿਆਣੀ ਬਣ, ਦੇਖ ਤੇਰਾ ਨਾ ਮੈਥੋਂ ਪੂਰਾ ਨੀ ਦੁੱਖ ਦੇਖਿਆ ਜਾਂਦਾ ਹੈਗਾ, ਮੈਥੋਂ ਤੂੰ ਝੱਲੀ ਨਹੀਂ ਜਾਂਦੀ ਗੀ। ਅਸੀਂ ਨਾ ਤੇਰੇ ਕਾਗਜ਼ ਤਿਆਰ ਕੀਤੇ ਨੇਗੇ ਭੈਣੇ, ਦੇ ਨਾ Gogi ਨਹੀਂ ਆਉਂਦਾ, ਤੈਨੂੰ Gogi ਕੋਲੇ ਬਾਹਰੇ ਭੇਜ ਦਣੇਗੇ। ਕਾਗਜ਼ ਪੱਤਰ ਤਿਆਰ ਕਰ ਲਈ, ਉਹ ਤੇ ਨਾ ਗੁਰੀ ਸਾਈਨ ਕਰਾ ਪੁੱਤ।
ਹਾਂ, ਮੈਂ ਜਾਊਂਗੀ, ਜਾਊਂਗੀ ਮੇਰੇ ਪੁੱਤ ਕੋਲ। ਮੈਂ ਉਹਨੂੰ ਉਰੇ ਲੈ ਕੇ ਆਊਂਗੀ, ਫਿਰ ਉਹ ਉਰੇ ਰਹਿ ਜਾ ਕਰੂਗਾ।
ਲੈ ਤਾਈ, ਇੱਥੇ ਸਾਈਨ ਕਰ ਦੇ, ਇੱਥੇ ਕਰ ਦੇ ਸਾਈਨ।
ਹੈਂ?
ਇਹ ਤੇਰੇ ਕਾਗਜ਼ ਪੱਤਰ ਤਿਆਰ ਕਰ।
ਇੱਕ ਮਿੰਟ, ਇੱਥੇ ਕਰ ਦੇ। ਹਾਂ, ਹੁਣ ਆਪਾਂ ਤੇਰੇ ਕਾਗਜ਼ ਪੱਤਰ ਤਿਆਰ ਕਰਤੇ ਤੇ ਤੈਨੂੰ Gogi ਕੋਲੇ ਭੇਜ ਦਾਂਗੇ।
ਹੂੰ, ਫਿਰ ਮੈਂ Gogi ਕੋਲ ਵਗ ਜੂੰਗੀ।
ਹਾਂ ਹਾਂ ਹਾਂ, Gogi ਕੋਲੇ ਵਗ ਜੀ।
ਚੰਗਾ, ਫਿਰ ਮੈਂ Gogi ਕੋਲ ਵਗ।
ਤੂੰ ਭੈਣੇ ਆਰਾਮ ਕਰ, ਮੈਂ ਕਰਿਆ ਕਰੂੰ ਸਾਰਾ ਕੰਮ। ਤੂੰ ਭਈ ਅੰਦਰ ਪਸ਼ੂਆਂ ਦਾ ਦੇਖ, ਤੂੰ ਪੈ ਜਾ, ਆਰਾਮ ਕਰ ਲਾ।
ਦੇਖਦਾ ਚੱਲ ਮੰਮੀ।
ਕਮੇ ਭਾਂਡਾ ਠੀਕਰ ਦੇਖਣ ਦੇ ਆਏਗਾ, ਪੈ ਜਾ।
Gogi ਆ ਗਿਆ, ਉਹ ਆ ਗਿਆ Gogi, Gogi ਆ ਗਿਆ, ਆ ਗਿਆ Gogi, ਆਉਂਦਾ ਆਉਂਦਾ Gogi, ਆਉਂਦਾ ਆਉਂਦਾ Gogi.
ਕੀ ਰੌਲਾ ਪਾ ਰੱਖਿਆ ਇਹਨੇ, ਦਿਮਾਗ ਖਾ ਲਿਆ ਇਹਨੇ ਤਾਂ ਮੇਰਾ। ਗੁਰੀ, ਔਰ ਦੇਖ ਲੈ, ਤੇਰੀ ਤਾਈ ਨੇ ਦਿਮਾਗ ਖਾ ਰੱਖਿਆ ਗਾ, ਨਾ ਤਾਂ ਦਿਨੇ ਟਿਕਦੀ ਆ, ਨਾ ਰਾਤ ਨੂੰ ਟਿਕਦੀ ਹੈਗੀ। ਮੈਂ ਤਾਂ ਐਸਾ ਜੀ ਕਰਦਾ ਵੀ ਇਹਦੇ ਸਿਰ 'ਚ ਮਾਰਾਂ ਕੁਛ ਚੱਕ ਕੇ।
ਉਹ ਮੈਂ ਤੈਨੂੰ 50 ਵਾਰੀ ਤਾਂ ਸਮਝਾਇਆ, ਇਹਨੂੰ ਨੀਂਦ ਦੀ ਗੋਲੀ ਦੇ ਦਿਆ ਕਰ, ਪਈ ਰਿਹਾ ਕਰੂਗੀ ਇਹ।
ਗੋਲੀ ਨਾਲ ਵੀ ਨਹੀਂ ਸੌਂਦੀ ਉਹ। ਮੈਂ ਤਾਂ ਐਂ ਕਹਿੰਦੀ ਹੈਗੀ, ਕਾਮਲੀ ਤਾਂ ਹੋਈ ਪਈ ਐ, ਇਹਨੂੰ ਘਰੋਂ ਕੱਢ ਦਿੰਦੇ ਆ, ਆਪੇ ਕਸ ਥੱਲੇ ਆ ਕੇ ਮਰ ਜੂਗੀ।
ਆਹ ਗੱਲ ਸਹੀ ਆ ਅੰਮੀ ਤੇਰੀ। ਆਇਆ ਫਿਰ ਹੁਣੀ ਚੱਲਦੇ ਆ, ਹੁਣੀ ਕੰਮ ਨਿਬੇੜ ਦਈਏ।
ਚੱਲ ਮੈਂ ਵੀ ਤੇਰੇ ਨਾਲ, ਚੱਲ ਤੇਰੇ ਨਾਲ ਹੀ ਚੱਲਦੀ ਆ।
ਆਇਆ ਤਾਈ ਬਾਰੇ, Gogi ਆ ਰਿਹਾ, ਖੜੀ ਹੋ।
Gogi ਆ ਗਿਆ, ਆ ਗਿਆ Gogi,
ਹਾਂ ਹਾਂ, ਆ ਜਾ।
ਚੱਲ ਚੱਲ ਸਿੰਦਰੇ, ਛੇਤੀ ਕਰ, Gogi ਆ ਗਿਆ।
ਚੱਲ ਚੱਲ, ਉਹ ਸੇ ਬਾਹਰ ਗਿਆ ਰਿਹਾ।
Gogi,
ਹਾਂ ਹਾਂ, ਛੇਤੀ ਆ ਜਾ। ਕੋਈ Gogi ਗਾਗੀ ਨਹੀਂ ਆਇਆ।
Gogi ਆ ਗਿਆ, ਆ ਗਿਆ
ਨਿਕਲ ਘਰੋਂ, ਸਰ ਖਾ ਰੱਖਿਆ।
ਤੁਹਾਡੀ ਇੰਨੀ ਹਿੰਮਤ ਆ? ਤੁਸੀਂ ਮੇਰੀ ਮਾਂ ਨੂੰ ਧੱਕੇ ਮਾਰਦੇ ਹੋ? ਆ ਜਾ ਮੰਮੀ ਅੰਦਰ ਬਹਿ ਜਾ ਉਰੇ। ਤੂੰ ਹੁੰਨਾ ਕੌਣ ਆ ਓਏ ਮੇਰੀ ਮਾਂ ਨੂੰ ਉਹਦੇ ਘਰੋਂ ਕੱਢਣ ਵਾਲਾ?
ਉਹ ਕਿਹੜਾ ਘਰ? ਇਹ ਘਰ ਤੇ ਜਿਹੜੀ ਤੁਹਾਡੀ ਜ਼ਮੀਨ ਆ ਉਹ ਸਾਡੇ ਨਾਮ ਆ, ਤੇਰੀ ਮਾਂ ਨੇ ਸਾਡੇ ਨਾਂ ਕਰਾਈ ਆ, ਹੁਣ ਅਸੀਂ ਮਾਲਕ ਆ ਇਸ ਘਰ ਦੇ। ਚੱਕ ਆਪਦੀ ਮਾਂ ਨੂੰ ਤੇ ਨਿਕਲ ਘਰੋਂ।
ਅੱਛਾ, ਪਰ ਮੇਰੀ ਮਾਂ ਤੁਹਾਡੇ ਨਾਂ ਕਿਵੇਂ ਕਰ ਦੂ ਘਰ ਤੇ ਜ਼ਮੀਨ? ਘਰ ਤੇ ਜ਼ਮੀਨ ਤਾਂ ਮੇਰੇ ਨਾਂ ਹੈ। ਘਰੋਂ ਮੈਂ ਨਹੀਂ, ਤੁਸੀਂ ਨਿਕਲੋ, ਨਹੀਂ ਮੈਂ ਤੁਹਾਡੇ ਤੇ ਪੁਲਿਸ ਬੁਲਾ ਕੇ 420 ਦਾ ਪਰਚਾ ਕਰਾ ਦੂੰ। ਚੱਲ ਦਫਾ ਹੋ।
ਆ ਜਾ ਪੁੱਤ, ਚੱਲੀਏ ਗੁਰੀ।
ਉਹ ਨਹੀਂ ਅੰਮੀ ਛੱਡ, ਮੈਨੂੰ ਦੇਖ ਹੀ ਲੈਣ ਦੇ ਇਹਦੇ ਨਾਲ।
ਆਹ ਦੇਖ ਲੈ।
ਆ ਜਾ ਪੁੱਤ।
ਮੰਮੀ, ਮੰਮੀ, ਪਾਣੀ ਲੈ ਕੇ ਆ ਯਾਰ। ਮੰਮੀ, ਮੰਮੀ,
ਮੇਰਾ ਪੁੱਤ ਆਊਗਾ, Gogi ਆਊਗਾ।
ਮੰਮੀ, ਅੱਖਾਂ ਖੋਲ, ਦੇਖ ਮੈਂ ਆ ਗਿਆ।
ਹਾਂ ਹਾਂ, ਆ ਗਿਆ, ਆ ਗਿਆ, ਆ ਗਿਆ ਮੇਰਾ ਪੁੱਤ।
ਹਾਂ, ਖੜੀ ਹੋ ਜਾ ਮੰਮੀ।
ਬਲਜੀਤ ਆ ਗਿਆ ਮੇਰਾ ਪੁੱਤ, ਤੂੰ ਤਾਂ ਕਹਿੰਦੀ ਆਉਂਦਾ ਨੀਗਾ। ਆ ਗਿਆ, ਆ ਗਿਆ ਮੇਰਾ ਪੁੱਤ, ਆ ਗਿਆ, ਆ ਗਿਆ,
ਬਸ ਮੰਮੀ ਮੈਂ ਆ ਗਿਆ, ਹੁਣ ਨਹੀਂ ਮੈਂ ਤੈਨੂੰ ਕਿਤੇ ਵੀ ਛੱਡ ਕੇ ਜਾਂਦਾ।
ਆ ਗਿਆ ਤੂੰ।
ਹਾਂ, ਬੇਬੇ ਤਾਂ ਬਾਗੀ ਹੁਣ, ਉਹਨੇ ਤਾਂ ਮੈਨੂੰ ਨਹੀਂ ਡਿੱਕਿਆ।
ਹਾਂ।
ਹੁਣ ਮੈਂ ਤੈਨੂੰ ਕਿਤੇ ਨਹੀਂ ਜਾਣ ਦਿੰਦਾ ਮੰਮੀ। ਚੱਲ ਆਪਾਂ ਅੰਦਰ ਚੱਲੀਏ।